ਤਾਂ ਉੱਦਾਂ ਹੀ ਮਿੰਟੂ 'ਚ ਫਿਰ ਮੈਂ ਚਾਹੁੰਦਾ ਸੀ ਕਿ ਉਤਲੀ politics ਤੋਂ ਹੇਠਾਂ ਵੱਲ ਆਈਏ, ਤਾਂ ਤੂੰ ਫਿਰ ਹੇਠਾਂ ਆਉਣਾ ਸੌਖਾ ਨਾ, ਜਲਦੀ ਆ ਜਾਂਗੇ ਉਡਾਰੀ ਮਾਰ ਕੇ ਥੱਲੇ ਨੂੰ।
ਜੀ।
ਤਾਂ ਵਾਲੇ ਪਾਸੇ ਚਲੋ, ਤਾਂ ਵਾਲੇ ਪਾਸੇ ਮਿੰਟੂ ਜੀ ਕੀ ਹਾਲ ਚਾਲ ਆ?
ਆਪਾਂ ਰਹਿੰਦੇ ਹੇਠਾਂ ਆ ਜੀ ਜ਼ਿਆਦਾ।
ਵੈਸੇ ਤਾਂ ਗੱਲ ਇਹ ਆ ਵੀ ਬੜੇ ਦਿਲਚਸਪ ਕਿੱਸੇ ਨੇਗੇ ਉੱਧਰਲੇ ਵੀ। ਉੱਧਰ ਕਹਿੰਦੇ ਕਿ Amethi ਵਾਲੇ ਪਾਸੇ ਇੱਕ ਪੰਜਾਬੀ ਆ ਜਿਹੜਾ ਉਹ ਵੀ ਦਵੱਲੀ ਫਿਰਦਾ ਭਾਜਪਾ ਵਾਲਿਆਂ ਨੂੰ।
ਕਿਸ਼ੋਰੀ ਲਾਲ ਜੀ।
ਅੱਛਾ ਜੀ।
ਦੇਖੋ, ਪੰਜਾਬੀਆਂ ਨੂੰ ਪਤਾ ਨਹੀਂ ਹੋਣਾ ਕਿ ਬਈ ਜਿਹੜੀ ਟੱਕਰ, ਮੇਰਾ ਕੋਈ ਹੈਗਾ ਜਾਣੂ, ਉਹ Amethi ਤੋਂ ਹੀ ਮਤਲਬ ਕਿ ਪਰਤ ਰਹੇ ਨੇ, ਸ਼ਾਇਦ ਅੱਜ ਪਹੁੰਚ ਜਾਣਗੇ ਦੁਆਬੇ 'ਚ, ਤੇ ਉਹ ਮਤਲਬ ਕਿ ਸਾਨੂੰ ਪਲ ਦਰ ਪਲ ਬੜੀ ਜਾਣਕਾਰੀ ਮੁਹੱਈਆ ਕਰਵਾਉਂਦੇ ਆ, ਈਵਨ that U P 'ਚ ਬੈਠੇ ਪੰਜਾਬ ਦੀ ਵੀ, ਪੰਜਾਬ 'ਚ ਬੈਠੇ ਯੂਪੀ ਦੀ ਵੀ।
ਜੀ ਜੀ ਜੀ
ਤਾਂ ਖੈਰ ਧੰਨਵਾਦ ਉਹਨਾਂ ਦਾ, ਕਿਉਂਕਿ ਇਹ ਉਹ ਲੋਕ ਨੇ ਜੋ ਖੁਦ ਮਿਹਨਤ ਦੇ ਨਾਲ, ਬਹੁਤ ਸ਼ਿੱਦਤ ਦੇ ਨਾਲ ਜਾਣਕਾਰੀਆਂ ਇਕੱਤਰ ਕਰਦੇ ਆ ਤੇ ਬੜੀਆਂ ਸਟੀਕ ਜਾਣਕਾਰੀਆਂ ਸਾਨੂੰ ਦਿੰਦੇ ਆ।
ਜੀ
ਤਾਂ ਤਾਂ ਉਹ Amethi ਦੀ ਗੱਲ ਕਰ ਰਹੇ ਸੀ ਅਸੀਂ, ਇਤਫਾਕਨ ਅੱਜ ਤੁਸੀਂ ਹੁਣ ਭੂਮਿਕਾ 'ਚ ਹੀ ਇਹ ਸਵਾਲ ਪੁੱਛ ਲਿਆ ਹੈ, ਤਾਂ ਅਸੀਂ ਇਹ ਗੱਲ ਕਰ ਰਹੇ ਸੀਗੇ।
ਜੀ ਜੀ ਜੀ
Amethi ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੰਜਾਬੀਆਂ ਨੂੰ ਇਸ ਗੱਲ ਦਾ ਸ਼ਾਇਦ ਬਹੁਤ ਘੱਟ ਪੰਜਾਬੀਆਂ ਨੂੰ ਪਤਾ ਹੋਏਗਾ ਕਿ ਇੱਕ ਪੰਜਾਬੀ ਨੇ Smriti Irani ਦੀ ਉੱਥੇ ਨੀਂਦ ਉਡਾ ਦਿੱਤੀ ਆ।
ਜੀ।
ਨੀਂਦਾਂ ਉੱਡੀਆਂ ਪਈਆਂ ਨੇ, ਨੀਂਦਰਾਂ ਨਹੀਂ ਆਉਂਦੀਆਂ, ਨੀਂਦਰਾਂ ਨਹੀਂ ਆਉਂਦੀਆਂ।
ਜੀ ਬੱਬੂ ਮਾਨ ਦਾ ਗਾਣਾ ਰਿਪੀਟ ਤੇ ਚੱਲਦਾ ਹੋਣਾ ਫਿਰ।
ਬੱਬੂ ਮਾਨ, ਹਾਂ ਜੀ, ਰਿਪੀਟ ਤੇ ਚੱਲਦਾ ਸੀ ਕਿਸੇ ਟਾਈਮ।
ਜੀ
ਤਾਂ ਉੱਥੇ ਬਹੁਤ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫਸਵੀਂ ਟੱਕਰ ਹੈ, ਜਿਵੇਂ ਕਹਿੰਦੀ ਕਹਿ ਲਈਏ ਨਾ ਕਿ ਸਿਰਾ ਸਾਟੀ ਆ ਬਸ, ਜਿੱਤ ਹਾਰ ਦਾ ਮਾਰਜਨ ਕੋਈ ਕੁਝ ਹਜ਼ਾਰ ਵੋਟਾਂ ਰਹਿ ਸਕਦਾ ਹੈ ਜ਼ਰੂਰ, ਪਰ ਕਿਸ਼ੋਰੀ ਲਾਲ ਜੀ ਨੇ ਜੋ ਪਿੜ ਬੰਨਿਆ, ਵੱਡੇ ਵੱਡੇ ਉੱਥੇ ਜੋ ਸਿਆਸੀ ਪੰਡਤ ਜਾਂ ਵਿਸ਼ਲੇਸ਼ਕ ਉਹ ਵੀ ਹੈਰਾਨ ਨੇ, ਕਿਉਂਕਿ ਉਹ ਬੰਦਾ ਉੱਨੀ ਸੌ ਪਚਾਸੀ ਤੋਂ ਉੱਥੇ ਬੈਠਾ, ਜਿਸ ਵੇਲੇ ਸਰਕਾਰ ਸੀ ਹਰ ਵੇਲੇ ਮਤਲਬ ਕਿ ਢਾਈ ਤਿੰਨ ਸੌ ਬੰਦਾ ਆਂਦੇ ਕਿ ਬੂਥ ਲੈਵਲ ਦੇ ਇੱਕ ਇੱਕ ਬੰਦੇ ਦਾ ਨਾਂ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਆ।
ਜੀ।
ਹਾਲਾਂਕਿ ਹੁਣ Smriti Irani ਬੀਬੀ ਕਹਿਣ ਲੱਗ ਪਈ, ਪਹਿਲਾਂ ਵਿਕਾਸ ਦਾ ਕਹਿੰਦੀ ਸੀਗੀ ਕਿ ਵਿਕਾਸ ਮੈਂ ਬੜਾ ਕੀਤਾ, ਹੁਣ ਕਹਿੰਦੀ ਮੈਂ ਹਾਰ ਵੀ ਗਈ ਤਦ ਵੀ ਮੈਂ ਮੰਤਰੀ ਬਣ ਜਾਣਾ, ਵੀ ਤੁਸੀਂ ਮੈਨੂੰ ਹਰਾ ਨਾ ਦਿਓ, ਮੈਂ ਤਾਂ ਹਾਰੀ ਵੀ ਮਿਨਿਸਟਰ ਬਣ ਜਾਣਾ, ਵੀ ਤੁਹਾਡੇ ਕੰਮ ਆਉਂਗੀ।
ਜੀ। ਅੱਛਾ ਜੀ, ਉਹ ਪੱਕੀ ਗਰੰਟੀ ਚੱਕੀ ਫਿਰਦੇ ਤਾਂ ਤੋਂ।
ਹਾਂਜੀ ਹਾਂ, ਗਰੰਟੀਆਂ ਤੇ ਇਹਨਾਂ ਦੀਆਂ ਤੁਹਾਨੂੰ ਪਤਾ ਟੋਕਰੇ 'ਚ ਪਾਈਆਂ ਹੀ ਹੁੰਦੀਆਂ ਨੇ।
ਜੀ।
ਤਾਂ ਖੈਰ Amethi ਦੇ ਵਿੱਚ ਸਿਰਾ ਸੱਟਿਆ। ਤੇ ਦੂਜੇ ਪਾਸੇ ਜੇ ਤੁਸੀਂ ਓਵਰਆਲ ਦੀ ਗੱਲ ਕਰੋਗੇ ਤਾਂ ਓਵਰਆਲ ਜਿਵੇਂ ਜਿਵੇਂ ਦੇਖੋ, ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਪ੍ਰਧਾਨ ਮੰਤਰੀ ਕਦੋਂ ਰੋਵੇਗਾ, ਉਹ ਰੋ ਚੁੱਕਾ ਹੈ।
ਜੀ
ਮੈਨੂੰ ਇੱਕ ਹੋਰ ਗੱਲ ਦਾ ਇੰਤਜ਼ਾਰ ਸੀ ਕਿ ਪ੍ਰਧਾਨ ਮੰਤਰੀ ਅਤੀ ਨੀਵਾਂ ਕਦੋਂ ਹੋਏਗਾ, ਉਹ ਹੋ ਚੁੱਕੇ ਆ।
ਹੋ ਗਿਆ ਜੀ।
ਅੱਜ ਹੀ ਤੁਸੀਂ ਦੇਖੋ, ਉਹ ਕਹਿੰਦੇ ਕਿ ਜੇ ਇਹ ਆ ਗਏ ਇਹਨਾਂ ਨੇ Ram Mandir ਤੇ ਬੁਲਡੋਜ਼ਰ ਚਲਾ ਦੇਣਾ। ਲਓ ਦੱਸੋ, ਕੋਈ ਐਸਾ ਹੈ ਚਾਹੇ ਕੋਈ ਨਾਨ ਹਿੰਦੂ ਵੀ ਪ੍ਰਾਈਮ ਮਿਨਿਸਟਰ ਬਣ ਜਾਵੇ, ਕਿਸੇ 'ਚ ਹਿੰਮਤ ਜਾਂ ਕਿਸੇ 'ਚ ਇਹ ਦੁਰਭਾਵਨਾ ਹੋ ਸਕਦੀ ਹੈ? ਮਾਨ ਸਾਹਿਬ, ਤਾਂ ਗੱਲ ਇਹ ਹੈ ਕਿ ਕਿੱਧਰ ਦੀ ਕਹਾਣੀ ਕਿੱਧਰ ਨੂੰ, ਕਦੇ ਕਹਿ ਦਿੰਦੇ ਤੇ ਤੇ ਬਾਬਰੀ ਤਾਲਾ ਲੱਗ ਜਾਣਾ ਹੈ। ਪਰ ਜਿਹੜੇ ਵੀ ਉੱਥੇ ਘੁੰਮ ਕੇ ਆਏ ਨੇ ਐਕਸਪਰਟ, ਮਤਲਬ ਕਿ ਆਹ ਛੋਟੇ ਮੋਟੇ ਨਹੀਂ, ਆਪਣੇ ਵਰਗੇ ਲੱਲੂ ਪੰਜੂ ਨਹੀਂ ਕਹਿ ਲਓ ਕਿ ਜਿਨ੍ਹਾਂ ਨੇ ਫਿਰ ਗਾਂਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਆਰਟੀਕਲ ਲਿਖੇ ਆ, ਜਿਹੜੇ ਯੂ ਐਸ ਤੱਕ ਵੀ ਮਤਲਬ ਕਿ ਪਹੁੰਚ ਰੱਖਦੇ ਆ, ਉੱਥੋਂ ਦੇ ਥਿੰਕ ਟੈਂਕਾਂ ਦੇ ਵਿੱਚ ਵੀ ਕੰਮ ਕਰਦੇ ਆ, ਉਹਨਾਂ ਨੇ ਜਿਹੜੀ ਗੱਲ ਦੱਸੀ ਆ ਕਿ ਮੁੱਖ ਤੌਰ ਤੇ ਇਹ ਜਿਹੜਾ ਸਾਰਾ ਦ੍ਰਿਸ਼ਟਾਂਤ ਹੈ, ਮੁੱਖ ਦੀ ਗੱਲ ਕਿ ਉਹਦਾ ਕੇਂਦਰ ਹੈ ਜਿਹੜਾ, ਉਹਦੇ 'ਚ ਇਹ ਸਹੀ ਹੈ ਕਿ ਠੀਕ ਹੈ Ram Mandir ਦੀ ਗੱਲ ਹੁੰਦੀ ਹੈ, ਪਰ Ram Mandir ਵੋਟ ਪਾਉਣ ਦਾ ਇੱਕ ਮੁੱਦਾ ਨਹੀਂ ਹੈ।
ਜੀ
ਤੇ ਕਮਾਲ ਦੀ ਗੱਲ ਹੈ ਕਿ ਅਯੁੱਧਿਆ ਦੀ ਸੀਟ ਵੀ ਫਸੀ ਹੋਈ ਹੈ ਉੱਥੇ। ਇਹ ਤੁਸੀਂ ਦੇਖ ਲਓ, ਅਯੁੱਧਿਆ ਦੀ ਸੀਟ ਵੀ ਕੋਈ ਇੱਕ ਤਰਫਾ ਲੜਾਈ ਨਹੀਂ ਹੈ।
ਜੀ ਜੀ।
ਤਾਂ ਤੁਸੀਂ ਸੋਚ ਸਕਦੇ ਹੋ, ਕਿਉਂਕਿ ਉੱਥੇ ਬੇਰੁਜ਼ਗਾਰਾਂ ਦੀ ਆਪਣੀ ਕਹਾਣੀ ਹੈ, ਅਤੀ ਪਛੜਿਆਂ ਦੀ ਆਪਣੀ ਕਹਾਣੀ ਹੈ, ਠਾਕੁਰ ਜਿਹੜੇ ਆ ਉਹ ਅੱਡ ਤਲਵਾਰਾਂ ਧੋਈ ਫਿਰਦੇ ਆ।
ਜੀ
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਉਹ ਦੱਸਦਾ ਹੈ ਕਿ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਬੌਂਦਲੇ ਬੌਂਦਲੇ ਜੇ ਬਿਆਨ ਦੇ ਰਹੇ ਆ ਨਾ ਅੱਜ ਕੱਲ੍ਹ, ਇਹ ਹਾਲੇ ਪੰਜਵਾਂ ਫੇਜ਼ ਲੰਘ ਜਾਣ ਦਿਓ, ਛੇਵੇਂ ਸੱਤਵੇਂ 'ਚ ਤੇ ਤੁਸੀਂ ਦੇਖੋ ਕਿ ਕਈ ਵਾਰ ਉਹ ਟੈਸਟ ਮੈਚ ਜਦੋਂ ਸਲੋ ਪਿੱਚਾਂ ਤੇ ਹੁੰਦਾ ਨਾ, ਤੇ ਅਖੀਰਲੇ ਦਿਨ ਗੇਂਦ ਉੱਠਣੋਂ ਹੀ ਹਟ ਜਾਂਦੀ ਹੈ, ਗੇਂਦ ਰਿੜ ਕੇ ਉਹ ਗੁੱਲੀਆਂ ਉਡਾ ਦਿੰਦੀ ਆ। ਉਹ ਹਿਸਾਬ ਕਿਤਾਬ ਹੋਣਾ ਜੇ। ਤਾਂ ਪ੍ਰਧਾਨ ਮੰਤਰੀ ਦੀ ਜਿਹੜੀ ਕਹਿ ਲਓ ਕਿ ਬਾਡੀ ਲੈਂਗੁਏਜ ਆ, ਬੋਲਣ ਦੀ ਜੋ ਉਹਨਾਂ ਦੀ ਇਸ ਵੇਲੇ ਮਿਆਰਤਾ ਹੈ, ਉਹਦਾ ਪੱਧਰ ਹੈ, ਉਹ ਸਾਰੀਆਂ ਚੀਜ਼ਾਂ ਦੱਸਦੀਆਂ। ਹਾਲਾਂਕਿ ਮੈਂ ਹਾਲੇ ਵੀ ਆਪਣੀ ਗੱਲ ਤੇ ਕਾਇਮ ਆ ਮਾਨ ਸਾਹਿਬ ਕਿ ਇੰਡੀਆ ਗੱਠਜੋੜ ਇੱਕ ਤਰਫੀ ਜਿੱਤ ਹਾਸਲ ਕਰਕੇ ਸਰਕਾਰ ਬਣਾ ਲਏਗਾ, ਮੈਂ ਹਾਲੇ ਉਹ ਮੰਨਣ ਨੂੰ ਤਿਆਰ ਨਹੀਂ ਆ।
ਜੀ ਅੱਜ ਦੀ ਘੜੀ ਤਾਂ ਨਹੀਂ ਹੈ।
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨ ਸਕਦਾ। ਘੱਟੋ ਘੱਟ ਮੈਂ ਹੋ ਸਕਦਾ ਗਲਤ ਹੋਵਾਂ ਅੱਗੇ ਜਾ ਕੇ, ਕਈ ਵਾਰ ਗਲਤ ਵੀ ਹੋਇਆ, ਕਈ ਵਾਰ ਸਹੀ ਵੀ ਹੋਇਆ, ਪਰ ਮੈਨੂੰ ਐਉਂ ਨਹੀਂ ਲੱਗਦਾ ਕਿ ਇੰਡੀਆ ਗੱਠਜੋੜ ਐ ਆਰਾਮ ਨਾਲ ਸਰਕਾਰ ਬਣਾਉਣ ਜਾ ਰਿਹਾ। ਪਰ ਮੁਸ਼ਕਲ ਦੇ ਵਿੱਚ ਮੋਦੀ ਹੈਗੇ ਆ, ਇਹ ਗੱਲ ਤੇ ਸਾਫ਼ ਹੈ। ਇਹ ਤੇ ਉਹਨਾਂ ਦਾ ਚਿਹਰਾ ਹੀ ਦੱਸ ਰਿਹਾ ਕਿ ਪੜ੍ਹ ਲਓ, ਪੜ੍ਹ ਲਓ ਯਾਰ, ਨਾ ਉਹ ਗਿਆ ਨਾ touch me touch me touch me, ਉਹ ਕਹਿੰਦੇ look me look me look me.
ਜੀ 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 ਇਧਰਲੇ ਪਾਸੇ ਵੀ ਕਮੈਂਟ ਆਉਂਦੇ ਪਏ ਆ, ਕਹਿੰਦੇ ਕਿ ਲੁਧਿਆਣੇ ਤੋਂ ਨੇ ਜੀ ਕਿਸ਼ੋਰੀ ਲਾਲ ਜੀ, ਤੇ ਕਹਿੰਦੇ ਆਸ਼ੂ ਦੇ ਗੁਰੂ ਨੇ।
Kishori Lal ji ਬਹੁਤ ਤਗੜੀ ਫਾਈਟ, ਕਿਆ ਬਾਤ ਹੈ, ਬਹੁਤ ਤਗੜੀ ਫਾਈਟ ਦਿੱਤੀ ਹੈ ਜੀ। ਪਹਿਲਾਂ ਤਾਂ ਐਉਂ ਲੱਗਦਾ ਸੀਗਾ ਕਿ Smriti Irani ਜਿਸ ਤਰ੍ਹਾਂ ਦੀ ਹੈਗੀ ਆ ਤੇ ਜਿਸ ਤਰ੍ਹਾਂ ਮਤਲਬ ਕਿ ਉਹਨੇ ਆਪਦਾ ਉੱਥੇ Amethi ਦੇ ਵਿੱਚ ਬਈ ਖਾੜਾ ਜਮਾਇਆ, ਉਹਨੂੰ ਹਿਲਾਉਣਾ ਮੁਸ਼ਕਲ ਹੈ। ਹੁਣ ਲੋਕ ਕਹੀ ਜਾਂਦੇ ਆ, Amethi ਵਾਲੇ ਕਈ ਕੈਮਰੇ ਦੇ ਆ ਕੇ ਸਾਹਮਣੇ ਕਹਿੰਦੇ ਇੱਕ ਗਲਤੀ ਕਰ ਦਿੱਤੀ, ਹੁਣ ਨਹੀਂ, ਕਿਸ਼ੋਰੀ ਕਿਸ਼ੋਰੀ ਬਾਈ ਨੂੰ ਤਾਂ ਜਿਤਾਉਣਾ ਹੀ ਜਿਤਾਉਣਾ।
ਜੀ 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 ਜੀ
ਐਤਕੀ ਇੱਕ ਹੋਰ ਚੀਜ਼ ਮੈਂ ਨੋਟ ਕੀਤੀ ਹੈ, ਮਾਫ ਕਰਨਾ ਗੁਸਤਾਖੀ।
ਆਉਣ ਦਿਓ ਜੀ। ਜੀ।
ਅੱਛਾ, Rahul Gandhi ਤੇ Priyanka Gandhi ਦੋਨਾਂ ਦਾ ਤੁਸੀਂ ਸਟਾਈਲ ਆਫ ਕੰਪੇਨ ਦੇਖੋਗੇ, ਦੋ ਚੀਜ਼ਾਂ ਨੇ।
Rahul Gandhi ਸੰਵਿਧਾਨ ਦੀ ਕਾਪੀ ਲੈ ਕੇ ਆ ਰਿਹਾ। ਇਹ ਬਿਲਕੁਲ ਕਹਿ ਲਓ ਕਿ ਬਰੀਕ ਬਰੀਕ ਨੁਕਤੇ ਇਹ ਸਾਦੇ ਢੰਗ ਨਾਲ ਲੋਕਾਂ 'ਚ, ਯਾਨੀ ਬਿਲਕੁਲ ਤਕਨੀਕੀ ਤੌਰ ਤੇ ਖੇਡ। ਔਰ Priyanka Gandhi ਬਿਲਕੁਲ ਆਪੋਜ਼ਿਟ, ਭਾਵਨਾਤਮਕ ਭਾਵਨਾਤਮਕ। ਇਹ ਬੜਾ ਮੈਂ ਸਮਝਦਾ ਕਿ ਸੋਚਿਆ ਵਿਚਾਰਿਆ ਜਿਹਾ ਕੰਮ ਹੈ ਇਹਨਾਂ ਦਾ।
ਹਾਂ, ਕਿਸ ਤਰ੍ਹਾਂ ਬੈਲੈਂਸ ਕਿਵੇਂ ਰੱਖਣਾ।
ਤੁਸੀਂ ਨੋਟ ਕਰ ਲਓ, ਮੰਗਲ ਸੂਤਰ ਤੇ ਬਿਆਨ ਜਾਂ ਇਸ ਤਰ੍ਹਾਂ ਉਸ ਤਰ੍ਹਾਂ। ਤਾਂ Priyanka Gandhi ਬਿਲਕੁਲ ਜਿਵੇਂ ਇੱਕ ਭਾਵਨਾਤਮਕ ਸਪੀਚ ਦੀ ਜ਼ਰੂਰਤ ਹੁੰਦੀ ਹੈ ਨਾ, ਐ ਪਤਾ ਮਤਲਬ ਕਿ ਬਿਲਕੁਲ ਥਲੜੇ ਪੱਧਰ ਤੋਂ ਲੋਕਾਂ ਨੂੰ ਕਨੈਕਟ ਕਰਨਾ, ਇਹ ਕਲਾ ਹੁੰਦੀ ਹੈ ਕਿਸੇ ਬੰਦੇ 'ਚ। ਜਦੋਂ ਤੁਸੀਂ ਹੇਠਾਂ ਤੋਂ ਕਿਸੇ ਵਰਗ ਨੂੰ ਨਾਲ ਜੋੜਨਾ ਨਾ, ਬਿਲਕੁਲ ਤੁਹਾਨੂੰ ਹੇਠਾਂ ਜਾਣਾ ਪੈਂਦਾ ਹੈ।
ਹਾਂ, ਉਹਨਾਂ ਦੇ ਢਿੱਡ ਦੀ ਗੱਲ ਬੁੱਝਣੀ, ਉਹ ਚੀਜ਼ ਉਹਨਾਂ ਨੇ ਕੀਤੀ।
ਹਾਂ ਹਾਂ ਜੀ ਹਾਂ ਜੀ ਹਾਂ ਜੀ, ਉਹ ਚੀਜ਼ ਵੀ।
ਜੀ ਜੀ ਜੀ। ਨਿਰਵੈਰ ਜੀ ਕਹਿੰਦੇ ਪਏ ਦੋ ਲੱਖ ਵੋਟ ਨਾਲ ਜਿੱਤਣਗੇ ਜੀ ਕੇ ਐਲ ਸ਼ਰਮਾ ਜੀ।
ਅੱਛਾ,
ਤੇ ਹਾਂ, ਇੱਕ ਵੀਰ ਹੋਰ ਆ ਉੱਪਰਲੇ ਥੱਲੇ ਪਾਸੇ ਗੁਰਵਿੰਦਰ ਜੀ ਕਹਿੰਦੇ ਪਏ ਆ ਕਿ ਨਹੀਂ ਨਹੀਂ, ਕੋਈ ਗੱਲ ਨਹੀਂ, ਮਾਹੌਲ ਬਣਾ ਕੇ ਰੱਖੋ
ਦੋ ਲੱਖ ਵੋਟ ਨਾਲ? ਅਰੇ ਤੁਸੀਂ ਮੈਨੂੰ ਦੌਰਾ ਪਾਓਗੇ, ਮੈਨੂੰ ਦੌਰਾ ਪੈ ਜਾਣਾ ਇਸ ਸੁਣ ਕੇ। ਮੈਨੂੰ ਨਾ ਪਿਆ ਤੇ ਭਗਤ ਕਿਸੇ ਨੂੰ ਪੈ ਜਾਣਾ, ਗਰਮੀ ਬਹੁਤ
ਜੀ। ਗੁਰਵਿੰਦਰ ਜੀ ਕਹਿੰਦੇ ਪਏ ਆ ਕਿ ਜ਼ਬਰਦਸਤ ਟੱਕਰ ਆ ਜੀ। ਤੇ ਵੈਸੇ ਜਿਹੜੇ ਹਾਂ Smriti Irani ਹੈ ਜਿਹੜੇ, ਉਹ Rahul Gandhi ਦੀ ਵੇਟ ਕਰਦੇ ਰਹੇ, ਪਰ ਕਿਸ਼ੋਰੀ ਲਾਲ ਜੀ ਹੈ ਨਾ ਜਿਹੜੇ, ਉਹ ਖਿੱਚ ਕੇ ਲੈ ਗਏ ਮੈਚ।
ਜ਼ਬਰਦਸਤ ਟੱਕਰ ਹੈ ਤਾਂ ਮੈਂ ਮੰਨਦਾ ਉਹ ਆਪਦਾ ਕੰਮ ਕਰਦੇ ਰਹੇ ਕਿਸ਼ੋਰੀ ਲਾਲ ਹੋਰਾਂ ਨੇ।
ਜੀ
ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਨਾ ਇਹ ਕਹਿ ਲਓ ਕਿ ਚੋਣ ਦਾ ਮੈਦਾਨ ਜਿਹੜਾ ਪੂਰਾ ਲਾਲ ਕਰ ਦਿੱਤਾ ਹੈ ਕਿਸ਼ੋਰੀ ਲਾਲ।
ਜੀ ਜੀ ਜੀ
ਵਾਕਿਆ ਮੈਂ ਕਹਿੰਦਾ ਕਿ ਕੁਝ ਦਿਨਾਂ 'ਚ ਇਸ ਪੰਜਾਬੀ ਨੇ ਜਿਸ ਤਰ੍ਹਾਂ ਦੀ ਉੱਥੇ ਹਨੇਰੀ ਬੰਨੀ ਆ, ਇਹ ਇਹ ਬਾ ਕਮਾਲ ਕੰਮ ਹੋ ਗਿਆ। ਤੇ ਇਹਦਾ ਮਤਲਬ ਇਹ ਆ ਕਿ ਯੂਪੀ ਖਿਸਕਣ ਜਾ ਰਿਹਾ ਹੈ, ਯੂਪੀ ਖਿਸਕਣ ਜਾ ਰਿਹਾ। ਕਿੰਨਾ ਕੁ ਖਿਸਕੇਗਾ? ਆਪਾਂ ਉਦੋਂ ਵੀ ਗੱਲ ਕੀਤੀ ਸੀ, ਯੂਪੀ ਖਿਸਕ ਰਿਹਾ, ਕਰਨਾਟਕ ਖਿਸਕ ਚੁੱਕਾ ਹੈ ਆਲਰੇਡੀ, ਮਹਾਰਾਸ਼ਟਰ ਤੇ ਬੁਰੀ ਤਰ੍ਹਾਂ ਹਿੱਲ ਗਿਆ, ਉੱਥੇ ਤੇ ਭੁਚਾਲ ਆ ਰਿਹਾ ਹੈ ਜੀ, ਭੁਚਾਲ ਆ ਰਿਹਾ ਉੱਥੇ ਤਾਂ।
ਜੀ
ਰਾਜਸਥਾਨ ਹਿੱਲੇਗਾ, ਸ਼ੇਕ ਕਰੇਗਾ, ਹਰਿਆਣਾ ਤੇ ਬਿਲਕੁਲ ਹੀ ਮੂਧੇ ਮੂੰਹ, ਦਿੱਲੀ, ਪੰਜਾਬ, ਹਿਮਾਚਲ, ਉੱਥੇ ਵੀ ਹਲਚਲ। ਸੋ ਬਹੁਤ ਔਖਾ ਹੋ ਗਿਆ, ਬਹੁਤ ਔਖਾ ਗਿਆ। ਵੈਸੇ ਨਾ ਇਹ ਜਿਹੜਾ ਇਲੈਕਸ਼ਨ ਆ, ਇਹ ਬਿਲਕੁਲ ਜਿੱਦਾਂ ਕਈ ਫਿਲਮਾਂ ਨਹੀਂ ਹੁੰਦੀਆਂ ਕਿ ਜਿਹਦੇ 'ਚ ਮਤਲਬ ਕਿ ਐ ਬਸ ਐ ਸ਼ੂਕਦੀ ਜਾਂਦੀ ਹੈ ਕਹਾਣੀ, ਪਰ ਐਂਡ ਤੇ ਜਾ ਕੇ ਪਤਾ ਉਹ ਤੇਰਾ ਭਲਾ ਹੋ ਜੇ ਆਹ ਹੋ ਗਿਆ, ਉਹ ਉਦਾਂ ਦਾ ਇਲੈਕਸ਼ਨ ਬਣ ਗਿਆ ਇਹ ਬਿਲਕੁਲ।
ਜੀ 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 ਜੀ। ਬਲਜੀਤ ਜੀ ਕਹਿੰਦੇ ਪਏ ਆ ਕਿ ਮੋਦੀ ਦੇ ਬਿਆਨਾਂ ਤੋਂ ਪਤਾ ਲੱਗਦਾ ਕਿ ਮੋਦੀ ਨਾਲ ਖੇਲਾ ਹੋ ਰਿਹਾ ਜੀ, ਕਹਿੰਦੇ ਕਿ
ਨਹੀਂ ਨਹੀਂ, ਬਿਲਕੁਲ ਬਿਲਕੁਲ, ਬਹੁਤ ਹੀ ਨਿਮਨ ਪੱਧਰ ਤੇ ਪ੍ਰਧਾਨ। ਅੱਛਾ, ਪਹਿਲਾ ਪ੍ਰਧਾਨ ਮੰਤਰੀ ਜਿਸ ਨੇ ਨਫ਼ਰਤੀ ਭਾਸ਼ਣ ਦੇ ਦਿੱਤਾ ਇੰਡੀਆ ਦੀ ਹਿਸਟਰੀ 'ਚ।
ਜੀ
ਰੂਬਿਕਾ ਲਿਆਕਤ ਵਰਗੇ ਪੱਤਰਕਾਰ ਜਿਹੜੇ ਉਹ ਇਸ ਗੱਲ ਨੂੰ ਨਹੀਂ ਪੁੱਛਣਗੇ। ਸਵਾਲ ਇਹੀ ਬਣਦਾ ਕਿ ਤੁਸੀਂ ਪਹਿਲੇ ਮਿਨਿਸਟਰ ਦੇ ਤੌਰ ਤੇ, ਪ੍ਰਾਈਮ ਮਿਨਿਸਟਰ ਦੇ ਤੌਰ ਤੇ ਦਰਜ ਹੋਗੇ ਜਿਨ੍ਹਾਂ ਨੇ ਹੇਟ ਸਪੀਚ ਕੀਤੀ ਤੇ ਜਿਹਦਾ ਕਹਿ ਲਓ ਕਿ ਨੋਟਸ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਲੈਣਾ ਪੈ ਗਿਆ।
ਜੀ ਜੀ ਜੀ। ਰਣਿੰਦਰਦੀਪ ਜੀ ਇੱਧਰਲੇ ਪਾਸੇ ਤੋਂ ਕੰਟਰੀਬਿਊਟ ਕੀਤਾ, ਧੰਨਵਾਦ ਤੁਹਾਡਾ ਜੀ। ਤਾਂ ਕਮੈਂਟ ਖਾਸੇ ਆਉਂਦੇ ਪਏ ਕਿ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਨੇ ਕਹਿੰਦੇ ਕਿ ਜੀ।
ਨਹੀਂ ਨਹੀਂ ਕਿਸ਼ੋਰੀ ਲਾਲ ਜੀ, ਨਹੀਂ ਬਿਲਕੁਲ, ਉਹਨਾਂ ਨੇ ਫਿਰ ਇਸੇ ਤਰ੍ਹਾਂ ਹੀ ਕਹਿ ਲਓ ਕਿ ਆਪਦਾ ਜਿਹੜਾ ਤਜਰਬਾ ਝੋਕਿਆ ਹੈ ਨਾ, ਤੇ ਇਹਨਾਂ ਨੇ ਫਿਰ ਜਿਹੜੀ ਸਟ੍ਰੈਟਜੀ ਅਪਣਾਈ ਆ ਫਿਰ ਉਹ ਠੀਕ ਰਹੀ ਆ।
ਹਾਂਜੀ
ਮਾਨ ਸਾਹਿਬ ਰਾਏਬਰੇਲੀ ਆਪ ਗਏ ਚਲੇ, ਇੱਥੇ ਕਿਸ਼ੋਰੀ ਲਾਲ ਨੇ ਉਲਝਾ ਦਿੱਤਾ Smriti Irani ਨੂੰ।
ਜੀ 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 ਜੀ। ਤਾਂ ਇਹਦੇ ਨਾਲ ਉੱਪਰਲੇ ਪਾਸੇ ਸੱਤਾ ਜੀ ਕਹਿੰਦੇ ਪਏ ਸੀ ਚਾਲੀ ਸਾਲਾਂ ਦੀ ਮਿਹਨਤ ਆ ਜੀ ਉਹਨਾਂ ਦੀ, ਕਹਿੰਦੇ ਕਿ ਬਾਈ।
ਚਾਲੀ ਸਾਲ ਬਿਲਕੁਲ ਕੰਪੇਨ ਸੰਭਾਲਦਿਆਂ ਨੂੰ ਹੋ ਗਿਆ ਫਿਰ ਉੱਥੇ Amethi 'ਚ, ਕਿਉਂਕਿ Gandhi family ਦਾ ਸਾਰਾ ਸਿਆਸੀ ਕੰਮਕਾਰ ਉਹੀ ਦੇਖਦੇ ਸੀਗੇ ਨਾ।
ਹਾਂ, ਚਾਲੀ ਸਾਲ ਪੁਰਾਣਾ ਵਰਕ ਹੈ ਜੀ ਕਹਿੰਦੇ। ਜੀ
ਤੇ ਤਾਂ ਮੈਂ ਕਿਹਾ ਕਿ ਦੋਸਤ ਨੇ ਦੱਸਿਆ ਕਿ ਬੂਥ ਲੈਵਲ ਤੱਕ ਦੇ ਬੰਦਿਆਂ ਦੇ ਯਾਰ ਨਾਂ ਯਾਦ ਨੇ ਕਿਸ਼ੋਰੀ ਲਾਲ ਜੀ ਨੂੰ।
ਜੀ ਜੀ ਜੀ
ਚਲੋ ਅਸੀਂ ਚਾਹੁੰਦੇ ਕਿ ਪੰਜਾਬੀ ਜਿੱਤੇ, ਅਸੀਂ ਤੇ ਪੰਜਾਬੀ ਹੋਣ ਦੇ ਨਾਤੇ ਭਾਵਨਾਤਮਕ ਤੌਰ ਤੇ ਤੇ ਕਹਾਂਗੇ।
ਹਾਂ, ਵਧੀਆ, ਨਹੀਂ ਵਧੀਆ ਗੱਲ ਆ, ਵਧੀਆ ਗੱਲ ਹੈ।